ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਅਮਰੀਕਾ ਦੀਆਂ ਕੁਝ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ। ਅਮਰੀਕਾ ਦੇ ਵਿੱਚ ਪਿਛਲੇ ਦਿਨਾਂ ਤੋਂ ਜਿਵੇਂ ਖਬਰਾਂ ਆਈਆਂ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਪਰ ਬਹੁਤ ਸਖਤੀ ਕਰਤੀ ਹੈ, ਬਹੁਤ ਵੱਡੇ ਪੱਧਰ ਤੇ ਛਾਪੇ ਮਾਰੇ ਜਾ ਰਹੇ ਨੇ, ਗ੍ਰਿਫਤਾਰੀਆਂ ਹੋ ਰਹੀਆਂ ਨੇ, ਤਾਂ ਇਸ ਵੇਲੇ ਕੀ ਹਾਲਾਤ ਨੇ, ਕੀ ਰਿਪੋਰਟ ਹੈ, ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਨੇ ਇਸ ਵੇਲੇ ਅਮਰੀਕਾ ਦੇ ਵਿੱਚ ਔਰ ਮੈਕਸੀਕੋ ਤੇ ਅਮਰੀਕਾ ਦੇ ਬਾਰਡਰ ਦੇ ਉੱਪਰ ਇਸ ਵੇਲੇ ਕੀ ਹਾਲਾਤ ਨੇ, ਇਹਦੇ ਉੱਪਰ ਗੱਲਬਾਤ ਕਰਾਂਗੇ। ਔਰ ਗੱਲਬਾਤ ਨਾਲ ਹੀ ਟਰੰਪ ਦੇ ਵੱਲੋਂ ਜੋ ਇੱਕ ਜੇਲ੍ਹ ਤਿਆਰ ਕਰਵਾਈ ਜਾ ਰਹੀ ਹੈ ਜਿੱਥੇ ਤੀਹ ਹਜ਼ਾਰ ਲੋਕਾਂ ਦਾ ਪ੍ਰਬੰਧ ਕੀਤਾ ਗਿਆ, ਗੈਰ ਕਾਨੂੰਨੀ ਪ੍ਰਵਾਸੀ ਕ੍ਰਿਮੀਨਲ ਹੋਣਗੇ, ਕਿਹੜੇ ਲੋਕਾਂ ਨੂੰ ਉੱਥੇ ਬੰਦ ਕੀਤਾ ਜਾਏਗਾ ਔਰ ਇਹ ਜੇਲ੍ਹ ਇੰਨੀ ਖਤਰਨਾਕ ਕਿਉਂ ਹੈਗੀ ਹੈ, ਇਹਦੇ ਉੱਪਰ ਗੱਲਬਾਤ ਕਰਾਂਗੇ। ਔਰ ਇਹਦੇ ਨਾਲ ਹੀ ਟਰੰਪ ਦੇ ਵੱਲੋਂ ਕਿਹੜੇ ਵੱਡੇ ਫੈਸਲੇ ਲਏ ਜਾ ਰਹੇ ਨੇ, ਉਹਨਾਂ ਦੇ ਉੱਪਰ ਗੱਲਬਾਤ ਕਰਦੇ ਹਾਂ। ਮੇਰੇ ਨਾਲ ਅਮਰੀਕਾ ਤੋਂ ਪੱਤਰਕਾਰ ਅੰਮ੍ਰਿਤਪਾਲ ਕੌਰ ਜੁੜ ਚੁੱਕੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਅੰਮ੍ਰਿਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you Manpreet ji.
ਅੰਮ੍ਰਿਤ, ਕਿਵੇਂ ਦੇਖਦੇ ਹੋ ਪਿਛਲੇ ਦਿਨਾਂ ਤੋਂ ਜਿਵੇਂ ਖਬਰਾਂ ਸਾਹਮਣੇ ਆ ਰਹੀਆਂ ਸੀ, ਜਿਹੜੀ ਇੱਕ ਮੁਹਿੰਮ ਛੇੜੀ ਗਈ ਸੀਗੀ ਛਾਪਿਆਂ ਦੀ, ਗ੍ਰਿਫਤਾਰੀਆਂ ਦੀ, ਇਸ ਮੁਹਿੰਮ ਨੂੰ ਕੋਈ ਠੱਲ ਪਈ ਹੈ ਕਿ ਜਾਂ ਫਿਰ ਅਜੇ ਵੀ ਉਵੇਂ ਚੱਲ ਰਿਹਾ ਸਾਰਾ ਕੁਝ?
ਅਮ ਇਸ ਮੁਹਿੰਮ ਨੂੰ ਅਜੇ ਠੱਲ ਪਈ ਨਹੀਂ ਤੇ ਥੋੜੇ ਹੋਰ ਅਰਸੇ ਤੱਕ ਇਹਨੂੰ ਪੈਂਦੀ ਨਜ਼ਰ ਆਉਂਦੀ ਵੀ ਨਹੀਂ ਹੈ, ਕਿਉਂਕਿ ਜਿਹੜਾ ਟਰੰਪ ਪ੍ਰਸ਼ਾਸਨ ਹੈ ਉਹ ਬਹੁਤ ਸਖਤੀ ਨਾਲ ਕੰਮ ਕਰ ਰਿਹਾ। ਜਿਵੇਂ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਉਸੇ ਤੇ ਖਰੇ ਉਤਰਦੇ ਪਏ ਨੇ ਕਿ ਉਹ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਉਹਨਾਂ ਨੂੰ ਬਾਹਰ ਕੱਢਣਗੇ। ਸੋ ਇਹ ਜਿਹੜੀ ਮੁਹਿੰਮ ਹੈ ਜ਼ੋਰ ਸ਼ੋਰ ਨਾਲ ਚੱਲਦੀ ਪਈ ਹੈ। ਵੱਡੇ ਸ਼ਹਿਰ ਜਿੱਦਾਂ ਸ਼ਿਕਾਗੋ, ਨਿਊਯਾਰਕ ਹੋ ਗਿਆ, ਡੈਨ ਡੈਨਵਰ ਵਗੈਰਾ 'ਚ ਜਿਹੜੀਆਂ ਨੇ ਇਹ ਛਾਪੇਮਾਰੀਆਂ ਅਜੇ ਵੀ ਚੱਲਦੀਆਂ ਪਈਆਂ ਨੇ। ਤੇ ਸੋ ਹੁਣ ਤੱਕ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਆ ਉਹ ਪੰਜ ਹਜ਼ਾਰ ਤੋਂ ਵੱਧ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਨ੍ਹਾਂ ਵਿੱਚੋਂ ਕੁਝ ਨੂੰ, ਬਹੁਤਿਆਂ ਨੂੰ ਜੇਲ੍ਹਾਂ 'ਚ ਰੱਖਿਆ ਗਿਆ ਤੇ ਬਾਕੀਆਂ ਨੂੰ ਡਿਪੋਰਟ ਕਰ ਦਿੱਤਾ ਗਿਆ।
ਅੱਛਾ, ਠੀਕ ਹੈ। ਇਹ ਜਿਵੇਂ ਲਗਭਗ ਪੰਜ ਹਜ਼ਾਰ ਦਾ ਅੰਕੜਾ ਸਾਹਮਣੇ ਆ ਰਿਹਾ, ਇਹ ਇੱਕ ਹਫ਼ਤੇ ਦਾ ਹੈਗਾ ਜੀ?
ਜੀ, ਇੱਕ ਹਫ਼ਤੇ ਦਾ, ਜਦੋਂ ਤੋਂ ਉਹਨਾਂ ਨੇ ਸਹੁੰ ਚੁੱਕੀ ਹੈ ਵੀਹ ਤਰੀਕ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਅੰਕੜਾ ਇੱਕ ਹਫ਼ਤੇ ਦਾ, ਉਹਦਾ ਪੰਜ ਹਜ਼ਾਰ ਤੋਂ ਵੱਧ ਬੰਦਿਆਂ ਨੂੰ ਉਹਨਾਂ ਨੇ ਹੁਣ ਤੱਕ ਗ੍ਰਿਫਤਾਰ ਕੀਤਾ ਹੈ।
ਠੀਕ ਹੈ। ਅੰਮ੍ਰਿਤ, ਜਿਵੇਂ ਖਬਰਾਂ ਵੀ ਸਾਹਮਣੇ ਆਉਂਦੀਆਂ ਸੀ ਕਿ ਛਾਪੇ ਘਰਾਂ ਦੇ ਵਿੱਚ ਜਾ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਕੰਮਾਂ ਦੇ ਉੱਪਰ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਇੱਥੋਂ ਤੱਕ ਕਿ ਗੁਰਦੁਆਰਿਆਂ ਤੱਕ ਵੀ ਖਬਰ ਸਾਹਮਣੇ ਆ ਗਈ ਸੀਗੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਹੂੰ ਹੂੰ ਬਿਲਕੁਲ ਮਨਪ੍ਰੀਤ, ਘਰਾਂ ਵਿੱਚ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹ ਉਹਨਾਂ ਲੋਕਾਂ ਦੇ ਘਰਾਂ 'ਚ ਹੀ ਛਾਪੇਮਾਰੀ ਕੀਤੀ ਜਾ ਰਹੀ ਹੈ ਜਿਹੜੇ ਲੁਕੇ ਹੋਏ ਨੇ, ਜਿਨ੍ਹਾਂ ਦਾ ਉਹਨਾਂ ਨੂੰ ਕੋਈ ਕ੍ਰਿਮੀਨਲ ਰਿਕਾਰਡ ਲੱਭ ਰਿਹਾ ਕਿ ਹਾਂ ਇਹ ਬੰਦਾ ਇੱਥੇ ਲੁਕਿਆ ਹੋਇਆ ਹੋ ਸਕਦਾ ਹੈ, ਉਹਨਾਂ ਦੇ ਘਰਾਂ ਵਿੱਚ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਪਰ ਗੁਰਦੁਆਰਿਆਂ ਵਾਲੀ ਜਿਹੜੀ ਖਬਰ ਸੀਗੀ ਉਹ ਇੰਡੀਅਨ ਮੀਡੀਆ ਤੋਂ ਲੱਗੀ ਸੀਗੀ, ਪਰ ਉਹ ਖਬਰ ਸਰਾਸਰ ਝੂਠ ਸੀ, ਕਿਉਂਕਿ ਇੱਥੋਂ ਦੇ ਗੁਰਦੁਆਰਿਆਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੇ ਉਹਦੀ ਪੁਸ਼ਟੀ ਕੀਤੀ ਸੀਗੀ ਕਿ ਇੱਦਾਂ ਦਾ ਕੋਈ ਵੀ ਛਾਪਾ ਜਿਹੜਾ ਆਈਸ ਵੱਲੋਂ ਗੁਰਦੁਆਰਿਆਂ ਦੇ ਅੰਦਰ ਆ ਕੇ ਨਹੀਂ ਮਾਰਿਆ ਗਿਆ। ਸੋ ਇਹ ਜਿਹੜੀਆਂ ਖਬਰਾਂ ਦਾ ਉਹਨਾਂ ਨੇ ਪੂਰੇ ਜ਼ੋਰ ਸ਼ੋਰ ਨਾਲ ਖੰਡਨ ਕੀਤਾ ਸੀ। ਸੋ ਲੋਕਾਂ ਨੂੰ ਮੇਰੀ ਅਪੀਲ ਵੀ ਹੈ ਕਿ ਇਹੋ ਜਿਹੀਆਂ ਅਫਵਾਹਾਂ ਤੋਂ ਬਚਣ, ਬਿਨਾਂ ਕਿਸੇ ਸਰੋਤ ਤੋਂ ਜਿਹੜੀਆਂ ਖਬਰਾਂ ਛਪਦੀਆਂ ਨੇ ਉਹਨਾਂ ਤੇ ਯਕੀਨ ਨਾ ਕੀਤਾ ਜਾਵੇ।
ਹੂੰ ਅੰਮ੍ਰਿਤ, ਇੱਕ
ਬਾਕੀ ਕੰਮਾਂ ਦੇ ਥਾਵਾਂ ਤੇ ਵੀ ਛਾਪੇ, ਸੌਰੀ, ਕੰਮਾਂ ਦੀਆਂ ਥਾਵਾਂ ਤੇ ਵੀ ਛਾਪੇ ਮਾਰੇ ਜਾ ਰਹੇ ਨੇ, ਕਿਉਂਕਿ ਬਹੁਤੇ ਲੋਕ ਜਿਹੜੇ ਨੇ ਇਲੀਗਲ ਉਹ ਕਿਸੇ ਕੰਸਟਰਕਸ਼ਨ ਦਾ ਕੰਮ ਜਾਂ ਗੈਸ ਸਟੇਸ਼ਨਾਂ ਦਾ ਜਾਂ ਕਿਸੇ ਜਨਰਲ ਸਟੋਰ ਤੇ ਕੰਮ ਕਰਦੇ ਨੇ, ਉਹਨਾਂ ਦੇ ਥਾਵਾਂ ਤੇ ਵੀ ਛਾਪੇ ਮਾਰ ਕੇ ਉੱਥੇ ਵੀ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ।
ਜੀ ਠੀਕ ਹੈ, ਜਿਵੇਂ ਇੱਕ ਜ਼ਿਕਰ ਹੋ ਰਿਹਾ ਕਿ ਟਰੰਪ ਦੇ ਵੱਲੋਂ ਇੱਕ ਜੇਲ੍ਹ ਤਿਆਰ ਕਰਵਾਈ ਜਾ ਰਹੀ ਹੈ ਜਿੱਥੇ ਤੀਹ ਹਜ਼ਾਰ ਬੰਦਿਆਂ ਦਾ ਪ੍ਰਬੰਧ ਕੀਤਾ ਗਿਆ ਹੈ। ਇਹ ਜੇਲ੍ਹ ਹੈ ਕਿੱਥੇ ਔਰ ਇੰਨੀ ਖਤਰਨਾਕ ਇਹ ਜੇਲ੍ਹ ਕਿਉਂ ਦੱਸੀ ਜਾ ਰਹੀ ਹੈ ਤੇ ਕਿਹੜੇ ਲੋਕਾਂ ਨੂੰ ਇੱਥੇ ਰੱਖਿਆ ਜਾਏਗਾ?
ਜੀ। ਜੀ, ਇਹ ਜੇਲ੍ਹ ਜਿਹੜੀ ਹੈ, ਟਰੰਪ ਹੋਰਾਂ ਨੇ ਜਿਹੜਾ ਵਾਈਟ ਹਾਊਸ ਤੋਂ ਹੁਣ ਬਿਆਨ ਜਾਰੀ ਕੀਤਾ, ਉਹਨਾਂ ਨੇ ਕਿਹਾ ਕਿ ਗੁਆਂਟੈਨਮੋ ਜਿਹੜਾ ਕਿ ਗੁਆਂਟੈਨਮੋ ਬੇ ਜਿਹੜਾ ਕਿ ਕਿਊਬਾ ਵਿੱਚ ਇੱਕ ਜੇਲ੍ਹ ਜਿਹੜੀ ਹੈ ਉਹ ਤਿਆਰ ਕਰਵਾਈ ਜਾ ਰਹੀ ਹੈ, ਜਿੱਥੇ ਇਸ ਜੇਲ੍ਹ ਦੀ ਜਿਹੜੀ ਵਰਤੋਂ ਹੈ ਉਹ ਦਹਾਕਿਆਂ ਤੋਂ ਵੈਸੇ ਤੇ ਅਮਰੀਕਾ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੱਖਣ ਲਈ ਕੀਤੀ ਜਾਂਦੀ ਹੈ, ਪਰ ਐਤਕੀ ਉਹਨਾਂ ਨੇ ਜਿਹੜੀ ਹੈ ਇਹਦੀ ਗਿਣਤੀ, ਜਿਹੜੀ ਉੱਥੇ ਪ੍ਰਵਾਸੀ ਰੱਖੇ ਜਾਣਗੇ, ਉਹਦੀ ਗਿਣਤੀ ਵਧਾ ਦਿੱਤੀ। ਇਹਨਾਂ ਨੇ ਕਿਹਾ ਕਿ ਤੀਹ ਹਜ਼ਾਰ ਤੱਕ ਦੇ ਬੈੱਡ ਜਿਹੜੇ ਆ ਉੱਥੇ ਲਗਾਏ ਜਾਣ ਤਾਂ ਕਿ ਜਿਹੜੇ ਪ੍ਰਵਾਸੀ ਹੈ ਉਹਨਾਂ ਨੂੰ ਉੱਥੇ ਭੇਜਿਆ ਜਾ ਸਕੇ। ਇੱਕ ਤਾਂ ਅਮਰੀਕਾ ਕੋਲ ਸਪੇਸ ਘੱਟ ਹੈ, ਕਿਉਂਕਿ ਇਹਨਾਂ ਦੇ ਸਾਰੇ ਡਿਟੈਂਸ਼ਨ ਸੈਂਟਰ ਹੈ ਜਿਹੜੇ ਉਹ ਭਰੇ ਹੋਏ ਨੇ ਪਹਿਲਾਂ ਹੀ।
ਜੀ।
ਸੋ ਇੱਕ ਤਾਂ ਉਹ ਉਹ ਰੀਜ਼ਨ ਹੈਗਾ। ਦੂਸਰਾ ਜਿਹੜੀ ਇਹ ਗੁਆਂਟਾਮਾਲੋ ਗੁਆਂਟੈਨਮੋ ਜੇਲ੍ਹ ਹੈ, ਇਹਨੂੰ ਬਹੁਤ ਹੀ ਖਤਰਨਾਕ, ਜਿਹਨੂੰ ਕਹਿੰਦੇ ਹੁੰਦੇ ਦੁਨੀਆ ਦਾ ਨਰਕ ਵੀ ਕਿਹਾ ਜਾਂਦਾ, ਕਿਉਂਕਿ ਇੱਥੇ ਜਿਹੜਾ ਮਨੁੱਖੀ ਤਸ਼ੱਦਦ ਬਹੁਤ ਜ਼ਿਆਦਾ ਹੁੰਦਾ। ਇਹ ਜੇਲ੍ਹ ਜਿਹੜੇ ਜਾਰਜ ਡਬਲਿਊ ਬੁਸ਼ ਦੇ ਟਾਈਮ ਤੇ ਜਿਹੜੀ ਸਥਾਪਿਤ ਕੀਤੀ ਗਈ ਸੀ, ਕਿਉਂਕਿ ਉਦੋਂ ਜਦੋਂ ਹਮਲਾ ਹੋਇਆ ਸੀ ਅਮਰੀਕਾ ਤੇ ਅੱਤਵਾਦੀ ਹਮਲਾ, ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਸ਼ੱਕੀ ਅੱਤਵਾਦੀ ਸੀਗੇ ਉਹਨਾਂ ਨੂੰ ਰੱਖਣ ਲਈ ਉੱਥੇ ਸਥਾਪਿਤ ਕੀਤੀ ਸੀ ਦੋ ਹਜ਼ਾਰ ਦੋ ਵਿੱਚ ਇਹ ਜੇਲ੍ਹ। ਤੇ ਉਹ ਪਹਿਲਾਂ ਤੇ ਇਹਦੀ ਗਿਣਤੀ ਘੱਟ ਸੀਗੀ, ਉੱਥੇ ਕੁਛ ਕੁਛ ਕੁ ਸੈਂਕੜੇ ਬੰਦੇ ਰੱਖੇ ਜਾਂਦੇ ਸੀਗੇ, ਪਰ ਹੁਣ ਜਿਹੜੇ ਆ ਉਹ ਥਾਊਜ਼ੈਂਡਸ ਦੇ ਵਿੱਚ, ਜਿੱਦਾਂ ਤੀਹ ਹਜ਼ਾਰ ਤੋਂ ਉਹਨਾਂ ਨੇ ਕਿਹਾ ਕਿ ਇੰਨੇ ਬੰਦੇ ਰੱਖੇ ਜਾਣਗੇ। ਤੇ ਉੱਥੇ ਜਦੋਂ ਇਹਨਾਂ ਨੇ ਇਹ ਐਲਾਨ ਕੀਤਾ, ਉਸ ਤੋਂ ਬਾਅਦ ਕਿਊਬਾ ਦੀ ਸਰਕਾਰ ਨੇ ਇਹਦਾ ਵਿਰੋਧ ਕੀਤਾ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਅਣਮਨੁੱਖੀ ਜਿਹੜਾ ਆ ਤੁਸੀਂ ਵਿਹਾਰ ਕਰਦੇ ਪਏ ਹੋ ਬੰਦਿਆਂ ਨਾਲ, ਇੱਥੇ ਬਹੁਤ ਜ਼ਿਆਦਾ ਮਨੁੱਖੀ ਤਸ਼ੱਦਦ ਕੀਤੇ ਜਾਂਦੇ ਨੇ, ਇਸ ਕਰਕੇ ਕਿਸੇ ਨੂੰ ਵੀ ਇੱਥੇ ਭੇਜਣਾ ਉਹ ਜਾਇਜ਼ ਨਹੀਂ ਹੈ। ਪਰ ਟਰੰਪ ਹੋਰਾਂ ਦਾ ਮੰਨਣਾ ਹੈ ਕਿ ਇੱਥੇ ਜਿਹੜੇ ਲੋਕ ਹੈ ਉਹ ਬਹੁਤ ਜਿਹੜੀ ਬਹੁਤ ਵੱਡੇ ਅਪਰਾਧਕ ਲੋਕ ਹੈ, ਉਹ ਉੱਦਾਂ ਸੂਤ ਨਹੀਂ ਆਣੇ, ਉਹਨਾਂ ਨੂੰ ਉੱਥੇ ਹੀ ਭੇਜਿਆ ਜਾਵੇ ਤਾਂ ਕਿ ਉੱਥੋਂ ਨਿਕਲਣਾ ਬਹੁਤ ਮੁਸ਼ਕਲ ਹੈ। ਜਿਵੇਂ ਅਸੀਂ ਕਹਿੰਦੇ ਹਾਂ ਕਾਲੇ ਪਾਣੀ ਦੀ ਜੇਲ੍ਹ ਤੋਂ ਲੋਕੀ ਡਰਦੇ ਨੇ, ਸੇਮ ਉਹੀ ਇਸ ਜੇਲ੍ਹ ਦਾ ਸਟੇਟਸ ਹੈ। ਇਸੇ ਕਰਕੇ ਲੋਕਾਂ ਨੂੰ ਸਬਕ ਸਿਖਾਉਣ ਲਈ, ਲੋਕਾਂ ਵਿੱਚ ਸਹਿਮ ਦਾ ਮਾਹੌਲ ਪੈਦਾ ਕਰਨ ਲਈ, ਤਾਂ ਕਿ ਜਿਹੜੇ ਇੱਥੇ ਗੈਰ ਕਾਨੂੰਨੀ ਪ੍ਰਵਾਸੀ ਰਹਿ ਰਹੇ ਨੇ ਉਹ ਆਪਣੇ ਆਪ ਹੀ ਵਾਪਸੀ ਦਾ ਰਾਹ ਫੜ ਲੈਣ, ਇਸ ਕਰਕੇ ਉਹਨਾਂ ਨੂੰ ਇਸ ਜੇਲ੍ਹ ਵਿੱਚ ਭੇਜਿਆ ਜਾ ਰਿਹਾ।
ਠੀਕ ਹੈ, ਇਸ ਜੇਲ੍ਹ ਤੋਂ ਬਾਅਦ ਇਹ ਵੀ ਚਰਚਾ ਹੋਣ ਲੱਗੀ ਹੈ ਕਿ ਕੀ ਇੱਥੇ ਕ੍ਰਿਮੀਨਲ ਹੀ ਜਾਣਗੇ ਕਿ ਜਾਂ ਫਿਰ ਜਿਹੜਾ ਮੈਕਸੀਕੋ ਤੋਂ ਬਾਰਡਰ ਕ੍ਰੋਸ ਕਰਕੇ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੁੰਦਾ ਹੈ, ਜਿਨ੍ਹਾਂ ਨੂੰ ਪਹਿਲਾਂ ਕੈਂਪਾਂ ਦੇ ਵਿੱਚ ਰੱਖਿਆ ਜਾਂਦਾ ਸੀ, ਇਹ ਵੀ ਲੋਕ ਕਹਿਣ ਲੱਗੇ ਨੇ ਕਿ ਉਹਨਾਂ ਨੂੰ ਹੁਣ ਫਿਰ ਉਹ ਸਿੱਧਾ ਉਸ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ।
ਅ ਉਹਨਾਂ ਦਾ ਮੇਨ ਫੋਕਸ ਜਿਹੜਾ ਆ ਉਹ ਕ੍ਰਿਮੀਨਲਸ ਨੂੰ, ਉਹਨਾਂ ਨੇ ਕਿਹਾ ਵੀ ਹੈ ਕਿ ਜਿਹੜਾ ਜਿਹੜੇ ਲੋਕਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਜਿਹੜੇ ਜੋ ਬਹੁਤ ਵੱਡੇ ਅਪਰਾਧਿਕ ਮਾਮਲਿਆਂ ਵਿੱਚ ਜਿਨ੍ਹਾਂ ਦਾ ਹੈਗਾ ਆ ਲੈਣਾ ਦੇਣਾ, ਉਹਨਾਂ ਨੂੰ ਹੀ ਉਹਨਾਂ ਦਾ ਮੇਨ ਮਕਸਦ ਹੈ ਕਿ ਉਹਨਾਂ ਨੂੰ ਹੀ ਪਹਿਲਾਂ ਰੱਖਿਆ ਜਾਵੇ। ਸੋ ਪਹਿਲਾਂ ਤੇ ਉਹਨਾਂ ਨੂੰ ਹੀ ਰੱਖਿਆ ਜਾਏਗਾ, ਉਸ ਤੋਂ ਬਾਅਦ ਕੀ ਫੈਸਲਾ ਹੁੰਦਾ ਉਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਠੀਕ ਹੈ। ਠੀਕ ਹੈ ਅੰਮ੍ਰਿਤ, ਜਿਵੇਂ ਫਿਰ ਟਰੰਪ ਤੋਂ ਬਾਅਦ ਜਿਵੇਂ ਸਖਤੀ ਹੋਈ, ਵੈਸੇ ਤਾਂ ਮੈਕਸੀਕੋ ਬਾਰਡਰ ਦੇ ਉੱਪਰ ਕਹਿੰਦੇ ਕਿ ਫੜਿਆ ਜਾਂਦਾ ਤਾਂ ਉਸ ਤੋਂ ਬਾਅਦ ਉਹਨੂੰ ਕੈਂਪਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਔਰ ਕੋਈ ਕੰਧਾਂ ਉੱਥੋਂ ਟੱਪ ਜਾਂਦੇ ਨੇ।
ਹਾਂਜੀ।
ਉਸ ਤੋਂ ਬਾਅਦ ਅਮਰੀਕਾ ਤੇ ਮੈਕਸੀਕੋ ਦੇ ਬਾਰਡਰ ਦੇ ਉੱਪਰ ਕੀ ਸਿਚੁਏਸ਼ਨ ਹੈ?
ਹਾਂਜੀ।
ਬਾਰਡਰਾਂ ਤੇ ਇਹਨਾਂ ਨੇ ਜਿਹੜੀ ਫੌਜ ਹੈ ਉਹ ਬਹੁਤ ਸਖਤ ਤਰੀਕੇ ਨਾਲ ਉੱਥੇ ਲਗਾ ਦਿੱਤੀ ਹੈ। ਉੱਥੇ ਹਰ ਟਾਈਮ ਜਿਹੜੀ ਹੈ ਉਹਨਾਂ ਵੱਲੋਂ ਸਰਵੇਲੈਂਸ ਕੀਤਾ ਜਾ ਰਿਹਾ ਕਿ ਕੋਈ ਇਲੀਗਲ ਤਰੀਕੇ ਨਾਲ ਕੋਈ ਆ ਤੇ ਨਹੀਂ ਰਿਹਾ। ਫਿਰ ਜਿਹੜੇ ਬੰਦੇ ਪਹਿਲਾਂ ਦੇ ਵਿਚਾਰੇ ਜਿਨ੍ਹਾਂ ਨੂੰ ਨਹੀਂ ਸੀਗਾ ਪਤਾ ਕਿ ਹਾਂ ਅੱਗੇ ਹਾਲਾਤ ਇਦਾਂ ਦੇ ਹੋ ਜਾਣਗੇ, ਤੁਰੇ ਹੋਏ ਸੀਗੇ ਘਰੋਂ, ਉਹ ਅਜੇ ਤੱਕ ਬਾਰਡਰ ਨਹੀਂ ਸੀ ਟੱਪ ਸਕੇ, ਉਹਨਾਂ ਨੂੰ ਮੈਕਸੀਕੋ ਦੇ ਬਾਰਡਰ ਦੇ ਦੂਜੇ ਪਾਸੇ ਹੀ ਬਿਠਾਇਆ ਗਿਆ ਹੈ। ਤੇ ਸੋ ਉਹ ਉੱਥੇ ਬੈਠੇ ਹੋਏ ਨੇ, ਕਿਸੇ ਨੂੰ ਐਂਟਰ ਨਹੀਂ ਕਰਨ ਦਿੱਤਾ ਜਾ ਰਿਹਾ, ਬਹੁਤ ਸਖਤਾਈ ਕਰ ਦਿੱਤੀ ਗਈ ਹੈ।
ਠੀਕ ਹੈ। ਜਿਵੇਂ ਫਿਰ ਇਹ ਹਾਲਾਤ ਬਣੇ, ਉਸ ਤੋਂ ਬਾਅਦ ਪੰਜਾਬ ਦੀਆਂ, ਭਾਰਤ ਦੀਆਂ ਮੀਡੀਆ ਰਿਪੋਰਟਾਂ ਦੇ ਵਿੱਚ ਵੀ ਇਹ ਵੀ ਨਜ਼ਰ ਆ ਰਿਹਾ ਕਿ ਕੁਝ ਲੋਕ ਆਪਣੇ ਆਪ ਅਮਰੀਕਾ ਛੱਡ ਕੇ ਆਪਣੇ ਆਪਣੇ ਸੂਬਿਆਂ ਦੇ ਵਿੱਚ ਕਹਿ ਲਓ ਆਉਣਾ ਸ਼ੁਰੂ ਹੋ ਗਏ।
ਹਾਂਜੀ।
ਗੁਜਰਾਤ ਦੇ ਕੁਝ ਨੌਜਵਾਨ ਦੀ ਖਬਰ ਛਪੀ ਕਿ ਉਹ ਵਾਪਸ ਆ ਗਏ, ਕਿ ਉੱਥੇ ਹਾਲਾਤ ਇਦਾਂ ਦੇ ਹੋ ਗਏ ਕਿ ਕੰਮ ਮਿਲਣਾ ਔਖਾ ਹੋ ਗਿਆ ਔਰ ਪੰਜਾਹ ਸੱਠ ਲੱਖ ਰੁਪਏ ਜਿਹੜਾ ਲਾ ਕੇ ਗਏ ਸੀਗੇ ਉਹ ਬਣਦਾ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ।
ਹਾਂਜੀ।
ਕਿ ਵਾਕਈ ਇਹ ਸਿਚੁਏਸ਼ਨ ਪੈਦਾ ਹੋ ਗਈ ਅਮਰੀਕਾ ਦੇ ਵਿੱਚ?
ਜੀ, ਬਿਲਕੁਲ ਇਹ ਸਿਚੁਏਸ਼ਨ ਪੈਦਾ ਹੋ ਗਈ ਹੈ ਕਿਉਂਕਿ ਲੋਕ ਇੰਨੇ ਡਰ ਗਏ ਨੇ ਪਹਿਲਾਂ ਤੇ ਹੁਣ ਇਹ ਜੇਲ੍ਹ ਦੇ ਨਾਮ ਤੋਂ ਹੀ ਡਰ ਰਹੇ ਆ ਕਿ ਜੇ ਅਸੀਂ ਇਲੀਗਲ ਤਰੀਕੇ ਨਾਲ ਕਿਸੇ ਵੀ ਤਰੀਕੇ ਨਾਲ ਫੜੇ ਜਾਂਦੇ ਹਾਂ, ਸਾਨੂੰ ਇੱਦਾਂ ਦੀਆਂ ਜੇਲ੍ਹਾਂ 'ਚ ਨਾ ਭੇਜਿਆ ਜਾ ਜਾਵੇ ਕਿ ਜਿੱਥੇ ਸਾਡਾ ਰਹਿਣਾ ਵੀ ਦੁੱਭਰ ਹੋ ਜਾਏ। ਸੋ ਲੋਕ ਉਹਦੇ ਤੋਂ ਵੀ ਡਰ ਗਏ ਆ। ਦੂਸਰਾ ਲੋਕਾਂ ਨੂੰ ਇਹ ਹੈ ਕਿ ਕਿਉਂਕਿ ਮੋਸਟਲੀ ਜਿਹੜੇ ਆਪਣੇ ਇੰਡੀਅਨ ਲੋਕ ਨੇ ਉਹ ਇਲੀਗਲ ਵੇ ਨਾਲ ਆਏ ਹੁੰਦੇ ਆ ਜਾਂ ਫਿਰ ਜਿਨ੍ਹਾਂ ਕੋਲ ਕਾਗਜ਼ ਨਹੀਂ ਹੈਗੇ ਅਜੇ। ਫਿਰ ਉਹਨਾਂ ਨੂੰ ਇਹ ਹੈ ਕਿ ਜੇ ਇੱਕ ਜਣਾ ਮੰਨ ਲਓ ਫੈਮਿਲੀ 'ਚ ਪੰਜ ਜਣੇ ਜਿਹੜੇ ਆ ਉਹ ਲੀਗਲ ਹੈ, ਕੋਈ ਇੱਕ ਅੱਧਾ ਜਣਾ ਵੀ ਜਿਹੜਾ ਇਲੀਗਲ ਰਹਿ ਰਿਹਾ, ਉਹਨਾਂ ਨੂੰ ਇਹ ਹੈ ਕਿ ਜੇ ਅਸੀਂ ਨਹੀਂ ਨਿਕਲਦੇ ਇੱਥੋਂ ਤਾਂ ਹੋ ਸਕਦਾ ਕਿ ਕੋਈ ਇੱਕ ਜਣਾ ਫਸਿਆ ਰਹਿ ਜਾਏ ਤੇ ਫਿਰ ਸਾਰੀ ਉਮਰ ਲਈ ਫੈਮਿਲੀ ਦਾ ਵਿਛੋੜਾ ਪੈ ਜਾਣਾ।
ਜੀ
ਇਸ ਕਰਕੇ ਲੋਕ ਆਪਣੇ ਆਪ ਹੀ ਕੋਸ਼ਿਸ਼ ਕਰਦੇ ਪਏ ਆ ਕਿ ਇਹਨਾਂ ਝਮੇਲਿਆਂ ਤੋਂ ਬਚਣ ਲਈ ਪਹਿਲਾਂ ਹੀ ਇੱਥੋਂ ਜਿਹੜਾ ਆ ਈਜ਼ੀਲੀ ਤਰੀਕੇ ਨਾਲ ਨਿਕਲ ਜਾਣ। ਦੂਜਾ ਇਹ ਵੀ ਹੈ ਕਿ ਜਦੋਂ ਇਹ ਕਿਸੇ ਨੂੰ ਗ੍ਰਿਫਤਾਰ ਕਰਦੇ ਆ ਨਾ, ਤਾਂ ਇਹ ਕਿਸੇ ਨੂੰ ਇੰਨਾ ਮੌਕਾ ਵੀ ਨਹੀਂ ਦਿੰਦੇ ਕਿ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ, ਆਪਣੇ ਭੈਣ ਭਰਾ ਨੂੰ ਮਿਲ ਸਕੇ ਜਾਂ ਆਪਣੇ ਘਰ ਜਾ ਸਕੇ। ਸੋ ਉਹ ਮਤਲਬ ਸਣੇ ਜਿੱਦਾਂ ਤੁਸੀਂ ਹੈਗੇ ਉਹਨਾਂ ਨੂੰ ਉੱਦਾਂ ਹੀ ਵਾਪਸ ਭੇਜ ਰਹੇ ਆ। ਲੋਕਾਂ ਨੂੰ ਇਹ ਵੀ ਹੈ ਕਿ ਸਾਡਾ ਸਮਾਨ ਜਿਹੜਾ ਇੰਨੇ ਚਿਰ ਦਾ ਇਕੱਠਾ ਕੀਤਾ ਹੋਇਆ, ਅਸੀਂ ਕਮ ਸੇ ਕਮ ਉਸ ਸਮਾਨ ਨੂੰ ਸਮੇਟ ਕੇ ਇੱਕ ਸਹੀ ਵੇ ਨਾਲ ਵਾਪਸ ਚੱਲ ਜਾਈਏ, ਤਾਂ ਕਿ ਉਹਨਾਂ ਦਾ ਜਿਹੜਾ ਮੰਨ ਲਓ ਕੁਛ ਘਰਾਂ 'ਚ ਆਪਣੀਆਂ ਚੀਜ਼ਾਂ ਰੱਖੀਆਂ ਹੁੰਦੀਆਂ ਨੇ, ਪੈਸਾ ਜਾਂ ਕੁਛ ਵੀ, ਸੋ ਉਹ ਨਾਲ ਲਿਜਾ ਸਕਣ।
ਠੀਕ ਹੈ।
ਇਸ ਕਰਕੇ ਲੋਕ ਆਪਣੇ ਆਪ ਵੀ ਇੱਥੋਂ ਜਾਣਾ ਸ਼ੁਰੂ ਹੋ ਗਏ ਨੇ।
ਇਹ ਉਹ ਲੋਕ ਨੇ ਜਿਨ੍ਹਾਂ ਨੂੰ ਚਾਂਸ ਨਹੀਂ ਲੱਗ ਰਹੇ ਕਿ ਇਹਨਾਂ ਦਾ ਪੱਕੇ ਤਰੀਕੇ ਦੇ ਨਾਲ ਉੱਥੇ ਠਹਿਰਾਅ ਹੋ ਜਾਏਗਾ।
ਜੀ ਬਿਲਕੁਲ, ਕਿਉਂਕਿ ਹੁਣ ਇੰਨੀ ਸਖਤਾਈ ਹੋ ਗਈ ਹੈ, ਅਜੇ ਆਉਣ ਵਾਲੇ ਸਮੇਂ 'ਚ ਕੁਛ ਨਹੀਂ ਪਤਾ ਕਿ ਜਿਹੜੇ ਅਸਾਈਲਮ ਤੇ ਵੀ ਕੇਸ ਚੱਲ ਰਹੇ ਨੇ ਉਹਨਾਂ ਦਾ ਵੀ ਅਜੇ ਮਤਲਬ ਕੀ ਰਿਜ਼ਲਟ ਆਉਂਦਾ ਆ। ਉਹ ਇਸ ਕਰਕੇ ਉਹਨਾਂ ਨੂੰ ਇਹ ਹੈ ਕਿ ਹੁਣ ਜੇ ਸਾਡੇ ਕੋਲ ਕੋਈ ਕਾਗਜ਼ ਹੀ ਨਹੀਂ ਹੈਗੇ, ਆਉਣ ਵਾਲੇ ਸਮੇਂ 'ਚ ਕਾਗਜ਼ ਬਣਨੇ ਵੀ ਨਹੀਂ ਹੈ।
ਜੀ
ਸੋ ਉਹ ਈਜ਼ੀ ਵੇ ਉਹਨਾਂ ਨੂੰ ਇਹੀ ਲੱਗ ਰਿਹਾ ਕਿ ਕਿਉਂਕਿ ਆਪਣੇ ਦੇਸ਼ 'ਚ ਕਮ ਸੇ ਕਮ ਸਾਡੇ ਕੋਲ ਆਪਣੇ ਘਰ ਤੇ ਹੁੰਦੇ ਨੇ, ਆਪਣੇ ਕੋਲ ਖਾਣ ਲਈ ਅੰਨ ਤਾਂ ਹੈ, ਇਸ ਕਰਕੇ ਉਹ ਇੱਥੇ ਰਹਿਣ ਨਾਲੋਂ ਰੁਲਣ ਨਾਲੋਂ ਵਾਪਸੀ ਹੀ ਚੰਗਾ ਇੱਕ ਰਾਹ ਲੱਭ ਰਹੇ ਨੇ।
ਹਾਂ, ਕੰਮਕਾਰ ਦੇ ਉੱਪਰ ਅੰਮ੍ਰਿਤ ਕਿੰਨਾ ਕੁ ਪ੍ਰਭਾਵ ਪਿਆ? ਜਿਹੜੇ ਲੋਕ ਜਾਂਦੇ ਸੀਗੇ ਜਿਨ੍ਹਾਂ ਪੰਜਾਹ ਸੱਠ ਲੱਖ ਰੁਪਇਆ ਲਾਇਆ ਸੀਗਾ, ਤਾਂ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜਾ ਕੇ ਛੇਤੀ ਤੋਂ ਛੇਤੀ ਦਿਨ ਰਾਤ ਮਿਹਨਤ ਕਰਕੇ ਤਾਂ ਪੈਸੇ ਇਕੱਠੇ ਕੀਤੇ ਜਾਣ, ਕਰਜ਼ੇ ਲਾਹੇ ਜਾਣ, ਜ਼ਮੀਨਾਂ ਗਹਿਣੇ ਦਿੱਤੀਆਂ ਜਿਹੜੀਆਂ ਉਹ ਛਡਾਈਆਂ ਜਾਣ, ਤਾਂ ਇਹ ਕੰਮਕਾਰ ਦੇ ਉੱਪਰ ਬਹੁਤ ਪ੍ਰਭਾਵ ਪਿਆ ਹੋਏਗਾ।
ਜੀ ਜੀ।
ਹਾਂਜੀ, ਕੰਮਕਾਰ ਤੇ ਪ੍ਰਭਾਵ ਪਏ ਨੇ ਕਿਉਂਕਿ ਅ, ਲੋਕ ਘਰੋਂ ਨਿਕਲਦੇ ਨਹੀਂ ਪਏ। ਜਦੋਂ ਘਰੋਂ ਨਿਕਲਣਗੇ ਨਹੀਂ, ਕੰਮ ਤੇ ਜਾਣਗੇ ਨਹੀਂ, ਕਾਰੋਬਾਰ ਸਾਰੇ ਬਹੁਤ ਪ੍ਰਭਾਵਿਤ ਹੋ ਰਹੇ ਨੇ। ਫਿਰ ਜੇ ਕੋਈ ਕੰਮ ਕਰ ਵੀ ਰਿਹਾ, ਉਹ ਇਹੋ ਜਿਹੀਆਂ ਲੋਕੇਸ਼ਨਾਂ ਤੇ ਕਰ ਰਿਹਾ ਜਿੱਥੇ ਉਹਨਾਂ ਨੂੰ ਲੱਗਦਾ ਅ, ਸ਼ਹਿਰਾਂ ਤੋਂ ਦੂਰ, ਜਿੱਥੇ ਉਹਨਾਂ ਨੂੰ ਲੱਗਦਾ ਕਿ ਜਿਹੜੀ ਆਈਸ ਦੀ ਟੀਮ ਹੈ ਉਹ ਨਹੀਂ ਇੱਧਰ ਅਪਰੋਚ ਕਰੇਗੀ, ਇੱਥੇ ਨਹੀਂ ਪਹੁੰਚ ਸਕਦੀ, ਪਿੰਡਾਂ ਵਿੱਚ ਜਾ ਕੇ ਘੱਟ ਪੈਸਿਆਂ ਤੇ, ਤਾਂ ਕਿ ਉਹਨਾਂ ਦਾ ਡੇਲੀ ਦਾ ਜਿਹੜਾ ਗੁਜ਼ਾਰਾ ਕਮ ਸੇ ਕਮ ਉਹ ਚੱਲ ਸਕੇ। ਉਹ ਉਸ ਤਰੀਕੇ ਨਾਲ ਥੋੜ੍ਹਾ ਬਹੁਤ ਕੰਮ ਕਰ ਰਹੇ ਨੇ, ਪਰ ਕੰਮਾਂ ਤੇ ਕਾਫੀ ਪ੍ਰਭਾਵ ਪਿਆ। ਸੋ ਦੂਸਰਾ ਪ੍ਰਭਾਵ ਹੁਣ ਹੋਰ ਵੀ ਪਏਗਾ ਜਦੋਂ ਟੈਰਿਫ ਲੱਗੇਗਾ ਕੈਨੇਡਾ, ਮੈਕਸੀਕੋ ਤੇ ਚਾਈਨਾ ਤੇ ਕੱਲ੍ਹ ਤੋਂ।
ਜੀ ਹਾਂ,
ਕੱਲ੍ਹ ਇੱਧਰ ਇੱਕ ਫਰਵਰੀ ਹੋ ਜਾਏਗੀ ਤੇ ਕੱਲ੍ਹ ਤੋਂ ਇਹਨਾਂ ਤਿੰਨਾਂ ਦੇਸ਼ਾਂ ਤੇ ਜਿਹੜਾ ਉਹ ਟੈਰਿਫ ਵੀ ਲੱਗੇਗਾ।
ਟੈਰਿਫ ਨੂੰ ਲੈ ਕੇ ਵੀ ਕਾਫੀ ਚਰਚਾ ਹੋ ਰਹੀ ਹੈ, ਤਾਂ ਮੈਂ ਚਾਹੁੰਦਾ ਕਿ ਥੋੜਾ ਜਿਹਾ ਐਲੈਬੋਰੇਟ ਕਰਿਓ ਤੁਸੀਂ ਕਿ ਟੈਰਿਫ ਦਾ ਪ੍ਰਭਾਵ ਕਿੰਨਾ ਕੁ ਪਏਗਾ।
ਜੀ, ਅ, ਟਰੰਪ ਨੇ ਜਿਵੇਂ ਕਿਹਾ ਸੀਗਾ ਕਿ ਅ, ਅਸੀਂ ਟੈਰਿਫ ਲਗਾਵਾਂਗੇ, ਤੇ ਪਰ ਉਸ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਇਹ ਵੀ ਖਬਰਾਂ ਆਈਆਂ ਕਿ ਇਹਨੂੰ ਥੋੜ੍ਹਾ ਐਕਸਟੈਂਡ ਕਰ ਰਿਹਾ, ਅਜੇ ਟੈਰਿਫ ਨਹੀਂ ਲਗਾ ਰਹੇ, ਪਰ ਇੱਦਾਂ ਦਾ ਕੁਛ ਨਹੀਂ ਹੈ। ਟੈਰਿਫ ਲੱਗ ਰਿਹਾ ਕੱਲ੍ਹ ਤੋਂ, ਜਿਹੜਾ ਅ, ਮੈਕਸੀਕੋ ਤੇ ਕੈਨੇਡਾ ਤੇ ਪੱਚੀ ਪਰਸੈਂਟ ਤੇ ਅ, ਚਾਈਨਾ ਤੇ ਦਸ ਪਰਸੈਂਟ ਜਿਹੜਾ ਟੈਰਿਫ ਲੱਗ ਰਿਹਾ। ਉਸ ਤੋਂ ਬਾਅਦ ਇਹ ਹੋਏਗਾ ਕਿ ਮਹਿੰਗਾਈ ਵਧੇਗੀ, ਕਿਉਂਕਿ ਜਿਹੜੀਆਂ ਚੀਜ਼ਾਂ ਉੱਧਰੋਂ ਆਉਣਗੀਆਂ, ਜਦੋਂ ਉਹਨਾਂ ਤੇ ਟੈਕਸ ਵਧੇਗਾ ਤਾਂ ਓਬਵੀਅਸਲੀ ਇੱਧਰ ਵੀ ਉਹ ਚੀਜ਼ਾਂ ਜਿਹੜੀਆਂ ਉਹ ਮਹਿੰਗੀਆਂ ਹੋ ਕੇ ਵਿਕਣਗੀਆਂ। ਜਿੱਦਾਂ ਕੈਨੇਡਾ 'ਚ ਮੰਨ ਲਓ ਉੱਥੋਂ ਦੇ ਲੋਕ ਪ੍ਰਭਾਵਿਤ ਹੋਣਗੇ ਜਦੋਂ ਟੈਰਿਫ ਉਹਨਾਂ ਤੇ ਲਾਉਣਗੇ, ਤੇ ਇੱਥੇ ਜਿਹੜੇ ਇੱਥੇ ਦੇ ਲੋਕ ਵੀ ਪ੍ਰਭਾਵਿਤ ਹੋਣਗੇ।
ਹਾਂ ਹੂੰ
ਦੂਜਾ, ਜਦੋਂ ਕੰਮਕਾਰ ਅ, ਜਿਹੜੇ ਲੋਕ ਹੈ ਉਹ ਵੀ ਪ੍ਰ- ਉਹਨਾਂ ਦੇ ਕੰਮ ਪ੍ਰਭਾਵਿਤ ਹੋਣਗੇ, ਉਹਨਾਂ ਦੇ ਖਰਚੇ ਵਧਣਗੇ ਤੇ ਹੋ ਸਕਦਾ ਕਿ ਉਹ ਜਿਹੜੇ ਉਹਨਾਂ ਨੇ EMPLOYEE ਰੱਖੇ ਹੋਏ ਨੇ ਉਹਨਾਂ ਦਾ ਉਹਨਾਂ ਨੂੰ ਘਟਾ ਦੇਣ, ਉਹਦੇ ਨਾਲ ਫਿਰ ਅਨਐਮਪਲੋਇਮੈਂਟ ਆਉਣ ਦਾ ਵੀ ਖਦਸ਼ਾ ਹੈਗਾ ਆ। ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਕਿ ਜਿਹੜੇ ਟਰੱਕਾਂ ਵਾਲੇ ਆ ਉਹਨਾਂ ਦਾ ਵੀ ਕੰਮ ਪ੍ਰਭਾਵਿਤ ਹੋਏਗਾ, ਕਿਉਂਕਿ ਜਦੋਂ ਡਿਮਾਂਡ ਸਪਲਾਈ ਘਟੇਗੀ ਤਾਂ ਫਿਰ ਉਹਨਾਂ ਨੂੰ ਵੀ ਲੋਡ ਮਿਲਣੇ ਘੱਟ ਜਾਣਗੇ।
ਠੀਕ ਹੈ।
ਸੋ ਸਾਰੇ ਕੰਮ ਹੀ ਇਹਦੇ ਨਾਲ ਪ੍ਰਭਾਵਿਤ ਹੋਣਗੇ ਜਦੋਂ ਟੈਰਿਫ ਲੱਗੇਗਾ ਤਾਂ।
ਇਹਦਾ ਲੋਕਾਂ ਦੇ ਵਿੱਚ ਪੁਆਇੰਟ ਆਫ ਕੀ ਵਿਊ ਕੀ ਹੈਗਾ, ਲੋਕ ਕਿਵੇਂ ਸੋਚ ਰਹੇ ਨੇ ਜਿਹੜੇ ਟਰੰਪ ਦੇ ਵੱਲੋਂ ਫੈਸਲੇ ਲਏ ਜਾ ਰਹੇ ਨੇ, ਚਾਹੇ ਉਹ ਆਪਣੇ ਪ੍ਰਵਾਸੀ ਭਾਰਤੀ ਹੋਣ ਜਿਹੜੇ ਉੱਥੇ ਜਾ ਕੇ ਪੱਕੇ ਤੌਰ ਤੇ ਰਹਿ ਰਹੇ ਨੇ ਜਾਂ ਉੱਧਰ ਦੇ ਲੋਕਲ ਨਾਗਰਿਕ ਹੋਣ, ਟਰੰਪ ਦੇ ਫੈਸਲਿਆਂ ਦਾ ਲੋਕਾਂ ਦੇ ਵਿੱਚ ਕੀ ਅਸਰ ਨਜ਼ਰ ਆ ਰਿਹਾ?
ਅ, ਇਹਨਾਂ ਫੈਸਲਿਆਂ ਨਾਲ ਕੁਛ ਪਰਸੈਂਟ ਲੋਕ ਜਿਹੜੇ ਨੇ ਉਹ ਖੁਸ਼ ਵੀ ਨੇ, ਕਿਉਂਕਿ ਉਹ ਪਹਿਲਾਂ ਦੇ ਆਏ ਹੋਏ ਨੇ, ਉਹਨਾਂ ਨੂੰ ਲੱਗਦਾ ਕਿ ਇਹਨਾਂ ਫੈਸਲਿਆਂ ਨਾਲ ਜਿਹੜਾ ਅ, ਇੱਥੇ ਲੋਕ ਇਲੀਗਲ ਤਰੀਕੇ ਨਾਲ ਆਏ ਆ ਉਹਨਾਂ ਕਰਕੇ ਉਹਨਾਂ ਨੂੰ ਵੀ ਨਾਲ ਅ, ਜਿਹੜਾ ਕ੍ਰਾਈਮ ਵੱਧਦਾ ਆ ਉਹ ਘਟੇਗਾ। ਦੂਸਰਾ, ਜਿਹੜਾ ਜਿਹੜੇ ਇੱਥੇ ਦੇ ਲੋਕ ਨੇ ਉਹਨਾਂ ਨੂੰ ਲੱਗਦਾ ਕਿ ਅ, ਜਿਹੜੇ ਬਾਹਰੋਂ ਲੋਕ ਆਉਂਦੇ ਨੇ ਸਾਡੀਆਂ ਨੌਕਰੀਆਂ ਖੋਹ ਲੈਂਦੇ ਨੇ, ਸੋ ਉਹ ਵੀ ਖੁਸ਼ ਨੇ।
ਹੂੰ
ਪਰ ਜਿਹੜੇ ਲੋਕ ਸ- ਇੰਨੇ ਇੰਨੇ ਪੈਸੇ ਲਾ ਕੇ ਆਏ ਨੇ, ਉਹਨਾਂ ਨੂੰ ਇੱਕਦਮ ਜਦੋਂ ਇੱਦਾਂ ਦੇ ਝਟਕੇ ਲੱਗੇ ਆ ਤਾਂ ਉਹਨਾਂ ਦਾ ਤਾਂ ਅ, ਬਹੁਤ ਪੈਨਿਕ ਵਿੱਚ ਨੇ ਉਹ, ਕਿਉਂਕਿ ਸਾਰੀ ਸਾਰੀ ਫੈਮਿਲੀਜ਼ ਬੈਠੀਆਂ ਹੋਈਆਂ ਨੇ ਆ ਕੇ, ਇੰਨੇ ਇੰਨੇ ਪੈਸੇ ਲਾਏ ਹੋਏ ਨੇ, ਪਰ ਉਹਨਾਂ ਨੂੰ ਹੁਣ ਅੱਗੇ ਕੋਈ ਰਾਹ ਨਹੀਂ ਖਾਸ ਦਿਖਦਾ ਪਿਆ।
ਜੀ
ਸੋ ਉਹਦੇ ਕਰਕੇ ਉਹਨਾਂ ਵਿੱਚ ਪੈਨਿਕ ਹੈਗਾ ਆ। ਸੋ ਡੱਬ- ਅ, ਦੋਨੋਂ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆਉਂਦੀਆਂ ਪਈਆਂ ਨੇ। ਜਿਹੜੇ ਲੋਕ ਇੱਥੇ ਰਹਿੰਦੇ ਨੇ, ਜਿਨ੍ਹਾਂ ਦਾ ਸਾਰਾ ਕੁਝ ਸੈੱਟ ਹੈ, ਉਹਨਾਂ ਲਈ ਉਹ ਸਮਝਦੇ ਨੇ ਕਿ ਇਹ ਫੈਸਲੇ ਸਾਰਿਆਂ ਦੇ ਹਿੱਤ ਲਈ ਹੈ, ਅਮਰੀਕਨਸ ਦੇ ਹਿੱਤ ਲਈ ਹੈ, ਕਿਉਂਕਿ ਉਹ ਆਪਣੇ ਦੇਸ਼ ਦੇ ਲੋਕਾਂ ਲਈ ਚੰਗਾ ਸੋਚ ਰਿਹਾ। ਸੋ ਉਹਨਾਂ ਨੂੰ ਲੱਗਦਾ ਕਿ ਉਹਨਾਂ ਲਈ ਠੀਕ ਹੈ, ਬਟ ਜਿਹੜੇ ਲੋਕ ਅਜੇ ਪੱਕੇ ਨਹੀਂ ਹੋਏ ਉਹਨਾਂ ਲਈ ਇਹ ਥੋੜ੍ਹਾ ਜਿਹਾ ਝਟਕੇ ਵਾਲੀ ਗੱਲ ਹੈ।
ਅੰਮ੍ਰਿਤ, ਵਿਰੋਧੀ ਪਾਰਟੀਆਂ ਦੇ ਇਹਦੇ ਉੱਪਰ ਕੀ ਪ੍ਰਤੀਕਰਮ ਹੈਗਾ? ਜਿਵੇਂ ਉਹ ਬਾਈ ਬਰਥ ਪੀਆਰ ਨੂੰ ਲੈ ਕੇ ਸੀਗਾ ਜਾਂ ਹੋਰ ਕਈ ਫੈਸਲੇ ਹੈਗੇ ਨੇ, ਵਿਰੋਧੀ ਧਿਰ ਦਾ ਕੀ ਰਿਐਕਸ਼ਨ ਕੀ ਹੈਗਾ, ਕਿ ਉਹ ਹੱਕ ਦੇ ਵਿੱਚ ਨੇ ਕਿ ਜਾਂ ਵਿਰੋਧ ਦੇ ਵਿੱਚ ਨੇ ਇਹਨਾਂ ਫੈਸਲਿਆਂ ਦੇ?
ਅ, ਵਿਰੋਧੀ ਧਿਰਾਂ ਦੇ ਅਜੇ ਤੱਕ ਰਲੇ ਮਿਲੇ ਪ੍ਰਤੀਕਰਮ ਆ ਰਹੇ ਆ, ਪਰ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਿਹੜੇ ਇਹ ਫੈਸਲੇ ਆ, ਇਹ ਕੁਝ ਫੈਸਲੇ ਜਿਹੜੇ ਅਸੰਵਿਧਾਨਿਕ ਫੈਸਲੇ ਲਏ ਜਾ ਰਹੇ ਨੇ, ਕਿਉਂਕਿ ਜਿਹੜਾ ਬਰਥ ਰਾਈਟ ਵਾਲੀ ਗੱਲ ਵੀ ਸੀਗੀ, ਉਹ ਵੀ ਜਿਹੜਾ ਕੋਰਟ ਦੇ ਜੱਜ ਨੇ ਇਹੀ ਕਿਹਾ ਸੀ ਕਿ ਅਸੰਵਿਧਾਨਿਕ ਫੈਸਲਾ ਆ।
ਜੀ
ਅਜਿਹਾ ਤੁਸੀਂ ਜਿਹੜੀ ਕਨਸਟੀਟਿਊਸ਼ਨ 'ਚ ਗੱਲ ਹੈ, ਉਹ ਤੁਸੀਂ ਕਿੱਦਾਂ ਉਹਨੂੰ ਆਪਣੇ ਆਪ ਕੋਈ ਇੱਕ ਕਾਗਜ਼ ਤੇ ਸਾਈਨ ਕਰਕੇ ਉਹਨੂੰ ਲਾਗੂ ਕਰ ਸਕਦੇ ਹੋ? ਤੁਸੀਂ ਸੰਵਿਧਾਨ 'ਚ ਸੋਧ ਨੂੰ ਜਦੋਂ ਤੱਕ ਬਾਕੀ ਮੈਂਬਰਾਂ ਦੀ ਜਿਹੜੀ ਸਹਿਮਤੀ ਨਹੀਂ ਹੁੰਦੀ, ਤੁਸੀਂ ਇਹਨਾਂ ਨੂੰ ਲਾਗੂ ਨਹੀਂ ਕਰ ਸਕਦੇ। ਸੋ ਇਹਦਾ ਵਿਰੋਧ ਤਾਂ ਡੈਫੀਨੇਟਲੀ ਹੋ ਰਿਹਾ, ਕਿਉਂਕਿ ਏਡੇ ਏਡੇ ਵੱਡੇ ਬਿਆਨ ਦਿੱਤੇ ਜਾ ਰਹੇ ਨੇ, ਲੋਕ ਪਰੇਸ਼ਾਨ ਹੋ ਰਹੇ ਨੇ, ਉਹਨਾਂ ਦਾ ਵਿਰੋਧ ਹੋ ਰਿਹਾ ਹਰ ਲੈਵਲ ਤੇ, ਵਿਰੋਧੀਆਂ ਵੱਲੋਂ ਵੀ ਤੇ ਜਿਹੜੀ ਜਨਤਾ ਉਹਦੇ ਵੱਲੋਂ ਵੀ, ਕਿਉਂਕਿ ਲੋਕਾਂ ਵੱਲੋਂ ਵੀ ਹੁਣ ਆਈਸ ਦੀਆਂ ਟੀਮਾਂ ਦੇ ਖਿਲਾਫ ਕੁਝ ਥਾਵਾਂ ਤੇ ਪ੍ਰੋਟੈਸਟ ਸਟਾਰਟ ਹੋ ਗਏ ਨੇ।
ਹੂੰ
ਇਹਨਾਂ ਵਿੱਚ ਮੋਸਟਲੀ ਜਿਹੜੇ ਲੋਕ ਪ੍ਰੋਟੈਸਟ ਕਰਨ ਵਾਲੇ ਨੇ, ਉਹਨਾਂ ਵਿੱਚ ਮੈਕਸੀਕੋ ਦੇ ਲੋਕਾਂ ਦੀ ਤਾਦਾਦ ਜ਼ਿਆਦਾ ਆ।
ਠੀਕ ਹੈ।
ਨੈਸ਼ਨਲ ਸਿਟੀ ਦੀ ਇੱਕ ਖਬਰ ਆ ਰਹੀ ਸੀਗੀ, ਉੱਥੇ ਹੁਣ ਪ੍ਰੋਟੈਸਟ ਹੋਇਆ ਆ, ਕਿਉਂਕਿ ਉਹਨਾਂ ਦਾ ਮੰਨਣਾ ਇਹੀ ਹੈ ਕਿ ਆਈਸ ਜਿਹੜੀ ਆ ਉਹ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਧੱਕਾ ਕਰ ਰਿਹਾ, ਉਹ ਟਰੰਪ ਪ੍ਰਸ਼ਾਸਨ ਦੇ ਖਿਲਾਫ ਲੋਕ ਖੜੇ ਹੋ ਰਹੇ ਨੇ।
ਹੂੰ ਹੂੰ ਠੀਕ ਹੈ ਅੰਮ੍ਰਿਤ, ਬਹੁਤ ਬਹੁਤ ਧੰਨਵਾਦ, ਤੁਸੀਂ ਅਮਰੀਕਾ ਦੀ ਜਾਣਕਾਰੀ ਦਿੱਤੀ।
ਜੀ ਧੰਨਵਾਦ ਜੀ ਮਨਪ੍ਰੀਤ।